ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਓ ਸਰਦਾਰਨੀ ਜੀ, ਚਾਹ ਪੀਓ, ਬਚਨੋ ਜੋਤ ਦੀ ਮੰਮੀ ਸੁਰਿੰਦਰ ਕੋਲ ਬੈਠਦੀ ਹੋਈ ਕਹਿਣ ਲੱਗੀ। ਸੁਰਿੰਦਰ, ਲੈ ਬਚਨੋ, ਇਸ ਦੀ ਕੀ ਲੋੜ ਸੀ? ਬਚਨੋ, ਲੈ ਲੋੜ ਕਿਉਂ ਨਹੀਂ ਸੀ ਸਰਦਾਰਨੀ ਜੀ, ਆਥਣੇ ਦਾ ਵੇਲਾ ਹੈ, ਚਾਹ ਦਾ ਵੀ ਟਾਈਮ ਹੋਇਆ ਆ, ਤੁਸੀਂ ਪੀਓ। ਹੋਰ ਦੱਸੋ, ਕਾਕਾ ਜੀ ਦੇ ਵਿਆਹ ਦੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ? ਸੁਰਿੰਦਰ, ਬਸ ਭੈਣੇ ਚੱਲੀ ਜਾ ਰਹੀਆਂ ਆ, ਦਿਨ ਤਾਂ ਭੱਜੇ ਆਉਂਦੇ ਆ। ਮੈਂ ਤਾਂ ਤੇਰੇ ਕੋਲ ਕੰਮ ਆਈ ਸੀ। ਬਚਨੋ, ਸਰਦਾਰਨੀ ਜੀ ਕਿਹੜਾ ਕੰਮ? ਸੁਰਿੰਦਰ, ਬਚਨੋ ਮੈਂ ਸੋਚ ਰਹੀ ਹਾਂ ਜੇ ਤੂੰ ਵਿਆਹ 'ਚ ਲਾਗਣ ਬਣ ਜਾਂਦੀ ਤਾਂ ਚੰਗਾ ਹੁੰਦਾ, ਨਾਲੇ ਤੇਰੇ ਚਾਰ ਪੈਸੇ ਜੁੜ ਜਾਊ, ਨਾਲੇ ਹੋਰ ਕੱਪੜਾ ਲੀੜਾ ਵੀ ਸੁੱਖ ਨਾਲ ਖਾਸਾ ਬਣ ਜਾਣਾ ਆ। ਕੁੜੀ ਵਾਲੇ ਚੰਗੇ ਤਕੜੇ ਬੰਦੇ ਆ। ਜੋਤ ਦਾ ਬਾਪੂ ਤਾਂ ਕਹਿ ਰਿਹਾ ਸੀ ਕਿ ਬੰਸੋ ਨੂੰ ਸੁਨੇਹਾ ਲਾ ਦੇਈਂ, ਵਿਆਹ 'ਚ ਲਾਗਣ ਬਣ ਕੇ ਕੰਮ ਸਾਂਭ ਲਵੇ, ਪਰ ਮੇਰਾ ਚਿੱਤ ਨਹੀਂ ਮੰਨਿਆ। ਦਿਲ ਕਹਿੰਦਾ ਸੀ ਜੇ ਦੇਣਾ ਆ ਤਾਂ ਕਿਸੇ ਲੋੜਵੰਦ ਨੂੰ ਦਿਓ। ਤੂੰ ਕੀ ਕਹਿਨੀ ਆ? ਬਚਨੋ, ਸਰਦਾਰਨੀ ਜੀ ਮੈਂ ਕੀ ਕਹਿਣਾ ਆ, ਤੁਹਾਡਾ ਕਿਹਾ ਸਿਰ ਮੱਥੇ ਆ ਜੀ, ਮੈਂ ਆ ਜਾਵਾਂਗੀ। ਸੁਰਿੰਦਰ, ਚੱਲ ਠੀਕ ਆ, ਫੜ ਕੁਝ ਪੈਸੇ ਰੱਖ ਲਾ, ਵਿਆਹ ਲਈ ਕੋਈ ਕੱਪੜੇ ਸਵਾ ਲਈ ਤੇ ਆ ਜੋਤ ਦੇ ਕੱਪੜਿਆਂ ਦੀ ਸਿਲਾਈ ਦੇ ਪੈਸੇ, ਕਹਿ ਕੇ ਹੌਲੀ ਜਿਹੇ ਹੋਰ ਪੈਸੇ ਉਸਦੀ ਝੋਲੀ 'ਚ ਪਾ ਦਿੱਤੇ। ਬਚਨੋ, ਸਰਦਾਰਨੀ ਜੀ ਇਹ ਤਾਂ ਬਹੁਤ ਜ਼ਿਆਦਾ ਆ, ਜੋਤ ਮੇਰੀ ਵੀ ਤਾਂ ਧੀ ਵਰਗੀ ਹੀ ਆ, ਘੱਟ ਕਰ ਦੋ। ਸੁਰਿੰਦਰ, ਨੀ ਬਚਨੋ ਕੁਝ ਨਹੀਂ ਹੁੰਦਾ, ਰੱਖ ਲਾ, ਇਹ ਸ਼ਗਨਾਂ ਦੇ ਦਿਨ ਕਿਹੜਾ ਰੋਜ਼-ਰੋਜ਼ ਆਉਣੇ ਆ। ਫਿਰ ਸੁਰਿੰਦਰ ਕੌਰ ਖੜੀ ਹੋ ਕਹਿਣ ਲੱਗੀ, ਚੱਲ ਚੰਗਾ ਬਚਨੋ, ਮੈਂ ਹੁਣ ਚੱਲਦੀ ਆਂ, ਵਿਆਹ ਤੇ ਘਰ ਦੇ ਕੰਮਾਂ ਕਾਰਾਂ ਦੀ ਹੁਣ ਸਾਰੀ ਜ਼ਿੰਮੇਵਾਰੀ ਤੂੰ ਹੀ ਸਾਂਭਣੀ ਆ। ਜੋਤ ਨੀ ਕੁੜੀਏ, ਜੇ ਤੇਰੀਆਂ ਗੱਲਾਂ ਮੁੱਕ ਗਈਆਂ ਹੋਣ ਤਾਂ ਆ ਜਾ ਬਾਹਰ ਨੂੰ, ਜੋਤ ਦੀ ਮੰਮੀ ਉਸ ਨੂੰ ਆਵਾਜ਼ ਮਾਰਦਿਆਂ ਕਹਿਣ ਲੱਗੀ। ਕੁਝ ਦੇਰ ਬਾਅਦ ਜੋਤ ਜੋਬਨ ਨੂੰ ਨਾਲ ਲੈ ਕੇ ਬਾਹਰ ਆ ਗਈ। ਜੋਬਨ ਨੇ ਹੱਥ ਜੋੜ ਕੇ ਜੋਤ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਫਿਰ ਸੁਰਿੰਦਰ ਕੌਰ ਕਹਿਣ ਲੱਗੀ, ਧੀਏ ਤੂੰ ਵੀ ਵਿਆਹ ਤੇ ਪਹਿਲਾਂ ਹੀ ਆ ਜਾਈਂ, ਨਹੀਂ ਤੈਨੂੰ ਪਤਾ ਹੀ ਆ ਨਾ ਤੇਰੀ ਇਸ ਸਹੇਲੀ ਦਾ ਇਕੱਲੀ ਦਾ ਜੀ ਨਹੀਂ ਲੱਗਣਾ। ਜੋਬਨ, ਕੋਈ ਗੱਲ ਨਹੀਂ ਆਂਟੀ ਜੀ, ਮੈਂ ਆ ਜਾਵਾਂਗੀ। ਚੰਗਾ ਜੋਬਨ, ਫਿਰ ਅਸੀਂ ਹੁਣ ਚੱਲਦੇ ਹਾਂ, ਕਹਿ ਕੇ ਜੋਤ ਨੇ ਐਕਟਿਵਾ ਦੀ ਸੈਲਫ ਮਾਰਦਿਆਂ ਕਹਿਣ ਲੱਗੀ। ਫਿਰ ਦੋਵੇਂ ਮਾਵਾਂ ਧੀਆਂ ਆਪਣੇ ਘਰ ਵੱਲ ਨੂੰ ਚੱਲ ਪਈਆਂ। ਦੇਖਦੇ ਹੀ ਦੇਖਦੇ ਕੁਝ ਦਿਨਾਂ ਬਾਅਦ ਵਿਆਹ ਵਾਲੇ ਦਿਨ ਵੀ ਆ ਗਏ। ਬਚਨੋਂ ਤਾਂ ਸਵੇਰੇ ਹੀ ਰੋਟੀ ਪਾਣੀ ਖਾ ਕੇ ਲੰਬਰਦਾਰਾਂ ਦੇ ਘਰ ਵੱਲ ਨੂੰ ਤਿਆਰ ਹੋ ਕੇ ਤੁਰ ਗਈ। 10 ਕੁ ਵਜੇ ਨੂੰ ਜੋਤ ਵੀ ਤਿਆਰ ਹੋ ਕੇ ਜੋਬਨ ਨੂੰ ਲੈਣ ਲਈ ਉਸਦੇ ਘਰ ਆ ਗਈ। ਜਦ ਉਸਨੇ ਆ ਕੇ ਦੇਖਿਆ, ਜੋਬਨ ਤਾਂ ਬੈਠੀ ਨਲਕੇ ਤੇ ਭਾਂਡੇ ਧੋ ਰਹੀ ਸੀ। ਜੋਤ ਉਸਦੇ ਕੋਲ ਆ ਕੇ ਕਹਿਣ ਲੱਗੀ, ਨੀ ਜੋਬਨ ਅੜੀਏ, ਤੂੰ ਹਲੇ ਤੱਕ ਵੀ ਤਿਆਰ ਨਹੀਂ ਹੋਈ? ਜੋਬਨ, ਬਸ ਆ ਦੋ ਕੁ ਭਾਂਡੇ ਆ, ਫਿਰ ਮੈਂ ਨਹਾ ਧੋ ਕੇ 2 ਮਿੰਟ 'ਚ ਤਿਆਰ ਹੋ ਆ ਜਾਣਾ। ਤੂੰ ਖੜੀ ਕਿਉਂ ਆ? ਆ ਕੁਰਸੀ ਪਈ ਆ, ਬੈਠ ਜਾ ਆਰਾਮ ਨਾਲ। ਜੋਤ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੀ।
ਯਾਰ ਕੀ ਆ, ਮੈਂ ਤੈਨੂੰ ਪਹਿਲਾਂ ਹੀ ਫੋਨ ਕਰਕੇ ਕਿਹਾ ਸੀ ਨਾ, ਤੂੰ ਮੇਰੇ ਆਉਂਦੇ ਨੂੰ ਤਿਆਰ ਰਹੀਂ, ਪਰ ਤੂੰ ਹਲੇ ਕੰਮਾਂ 'ਚ ਉਲਝੀ ਹੋਈ ਆ। ਜੋਬਨ ਭਾਂਡਿਆਂ ਵਾਲੀ ਟੋਕਰੀ ਚੱਕ ਕੇ ਸਾਈਡ ਤੇ ਰੱਖਦੇ ਹੋਏ ਕਹਿਣ ਲੱਗੀ, ਜੋਤ, ਸਾਡੇ ਘਰ ਕਿਹੜਾ ਤੁਹਾਡੇ ਘਰ ਵਾਂਗੂ ਕੋਈ ਕੰਮ ਕਰਨ ਵਾਲੀ ਰੱਖੀ ਆ, ਸਾਰਾ ਕੰਮ ਸਾਨੂੰ ਆਪਣੇ ਹੱਥੀਂ ਕਰਨਾ ਪੈਂਦਾ ਆ। ਜੋਤ, ਪਤਾ ਆ ਮੈਨੂੰ, ਹੁਣ ਤੂੰ ਤਿਆਰ ਹੋ ਜਾ ਪਹਿਲਾਂ ਜਾ ਕੇ। ਫਿਰ ਜੋਬਨ ਨਹਾਉਣ ਚਲੀ ਗਈ। ਜਦੋਂ ਨਹਾ ਕੇ ਸ਼ੀਸ਼ੇ ਮੂਹਰੇ ਖੜੀ ਤਿਆਰ ਹੋ ਰਹੀ ਸੀ ਤਾਂ ਜੋਤ ਉਸਦੇ ਕੋਲ ਆ ਕੇ ਕਹਿਣ ਲੱਗੀ, ਆ ਲੈ ਫੜ ਮੇਰੀ ਮੇਕਅਪ ਕਿੱਟ, ਹੁਣ ਜਲਦੀ ਨਾਲ ਤਿਆਰ ਹੋ ਜਾ। ਜੋਬਨ, ਜੋਤ ਤੂੰ ਕਿਉਂ ਹਰ ਵੇਲੇ ਮੇਰਾ ਇੰਨਾ ਕਰਦੀ ਰਹਿੰਦੀ ਆ? ਜੋਤ, ਕਿਉਂ, ਮੈਂ ਕਰ ਨਹੀਂ ਸਕਦੀ? ਤੂੰ ਮੇਰੀ ਵੱਡੀ ਭੈਣ ਵਾਂਗੂ ਆ। ਜੋਬਨ, ਆਹੋ ਆਹੋ, ਮੈਨੂੰ ਪਤਾ ਆ, ਹੁਣ ਤੂੰ ਮੇਰੀ ਜਲਦੀ ਨਾਲ ਗੁੱਤ ਕਰ ਦੇ। ਜਦ ਤੱਕ ਜੋਤ ਨੇ ਜੋਬਨ ਦੀ ਗੁੱਤ ਕੀਤੀ, ਇੰਨੇ ਚਿਰ 'ਚ ਜੋਬਨ ਵੀ ਤਿਆਰ ਹੋ ਗਈ। ਫਿਰ ਜੋਬਨ ਨੇ ਘਰ ਨੂੰ ਤਾਲਾ ਲਗਾਇਆ ਤੇ ਚਾਬੀ ਆਪਣੀ ਗਵਾਂਢ ਵਾਲੀ ਤਾਈ ਨੂੰ ਫੜਾ ਕੇ ਜੋਤ ਦੇ ਮਗਰ ਬੈਠ ਕੇ ਉਸਦੇ ਘਰ ਵੱਲ ਨੂੰ ਚੱਲ ਪਈ। ਪੂਰੀ ਕੋਠੀ ਬਹੁਤ ਵਧੀਆ ਤਰੀਕੇ ਨਾਲ ਸਜਾਈ ਜਾ ਰਹੀ ਸੀ। ਇੱਕ ਪਾਸੇ ਸਾਈਡ ਤੇ ਹਲਵਾਈ ਲੱਗੇ ਹੋਏ ਸਨ, ਦੂਜੇ ਪਾਸੇ ਸਜਾਵਟ ਵਾਲੇ ਲੱਗੇ ਹੋਏ ਸਨ। ਦੋਵਾਂ ਦਾ ਹੱਸਦਿਆਂ ਖੇਡਦਿਆਂ ਦਾ ਦਿਨ ਕਿਵੇਂ ਲੰਘ ਗਿਆ, ਉਹਨਾਂ ਨੂੰ ਪਤਾ ਹੀ ਨਾ ਲੱਗਾ। ਫਿਰ ਸ਼ਾਮ ਨੂੰ ਜਦ ਜੋਤ ਜੋਬਨ ਨੂੰ ਉਸਦੇ ਘਰ ਛੱਡਣ ਆਈ ਤਾਂ ਉਹ ਕਹਿਣ ਲੱਗੀ, ਕੱਲ੍ਹ ਹੁਣ ਟਾਈਮ ਨਾਲ ਤਿਆਰ ਹੋ ਜਾਈਂ, ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਪ੍ਰਕਾਸ਼ ਹੋਣਾ ਹੈ, ਮੈਂ ਤੈਨੂੰ ਲੈਣ ਆਵਾਂਗੀ। ਇੰਨਾ ਕਹਿ ਕੇ ਜੋਤ ਆਪਣੇ ਘਰ ਨੂੰ ਵਾਪਸ ਮੁੜ ਗਈ। ਅਗਲੇ ਦਿਨ ਜੋਤ ਹੁਣਾਂ ਦੀ ਕੋਠੀ ਪੂਰੀ ਸਜਾਈ ਹੋਈ ਸੀ। ਜੋਬਨ ਦਾ ਘਰ ਆ ਕੇ ਜੋਤ ਨੇ ਆਪਣੀ ਐਕਟਿਵਾ ਬਾਹਰ ਖੜ੍ਹੀ ਕੀਤੀ ਤੇ ਅੰਦਰ ਜਾ ਕੇ ਜੋਬਨ ਨੂੰ ਬਾਹਰ ਲੈ ਕੇ ਆਈ। ਫਿਰ ਉਹ ਦੋਵੇਂ ਜੋਤ ਦੇ ਘਰ ਵੱਲ ਨੂੰ ਚੱਲ ਪਈਆਂ। ਜੋਤ ਦੇ ਘਰ ਪਹੁੰਚ ਕੇ ਜੋਤ ਜਲਦੀ ਨਾਲ ਜੋਬਨ ਨੂੰ ਆਪਣੇ ਨਾਲ ਖਿੱਚ ਕੇ ਲਿਜਾਣ ਲੱਗੀ। ਇਹ ਵੇਖ ਕੇ ਜੋਬਨ ਕਹਿਣ ਲੱਗੀ, ਜੋਤ ਕਮਲੀਏ, ਤੂੰ 2 ਮਿੰਟ ਰੁਕ ਤਾਂ ਜਾ, ਮੈਨੂੰ ਵਾਹਿਗੁਰੂ ਜੀ ਅੱਗੇ ਮੱਥਾ ਤਾਂ ਟੇਕ ਲੈਣ ਦੇ ਅੜੀਏ। ਜੋਤ, ਲੈ ਮੈਂ ਤਾਂ ਇਹ ਭੁੱਲ ਹੀ ਗਈ ਸੀ, ਜਾ ਤੂੰ ਜਲਦੀ ਨਾਲ ਮੱਥਾ ਟੇਕ ਕੇ ਆ, ਮੈਂ ਬਾਹਰ ਖੜ੍ਹ ਕੇ ਤੇਰਾ ਇੰਤਜ਼ਾਰ ਕਰਾਂਗੀ। ਫਿਰ ਜੋਬਨ ਸਿਰ ਤੇ ਚੁੰਨੀ ਸਹੀ ਕਰਕੇ ਲਈ ਤੇ ਹੱਥ ਜੋੜ ਕੇ ਅੰਦਰ ਆਈ। ਆ ਕੇ ਉਸਨੇ ਬਾਬਾ ਜੀ ਮੂਹਰੇ ਮੱਥਾ ਟੇਕਿਆ ਤੇ ਫਿਰ ਅੱਖਾਂ ਬੰਦ ਕਰਕੇ ਅਰਦਾਸ ਕਰਨ ਲੱਗੀ। ਜਦੋਂ ਉਹ ਅਰਦਾਸ ਕਰਕੇ ਮੱਥਾ ਟੇਕਣ ਲੱਗੀ ਤਾਂ ਉਸਦੇ ਸਿਰ ਦੀ ਚੁੰਨੀ ਉਸਦੇ ਸਿਰ ਤੋਂ ਲਹਿ ਕੇ ਉਸਦੇ ਗਲ ਵਿੱਚ ਆ ਗਈ। ਫਿਰ ਉਸਨੇ ਜਲਦੀ ਨਾਲ ਚੁੰਨੀ ਆਪਣੇ ਸਿਰ ਤੇ ਲੈ ਕੇ ਜਦ ਉੱਠ ਕੇ ਬਾਹਰ ਨੂੰ ਜਾਣ ਲੱਗੀ ਤਾਂ ਉਸਦੀ ਨਜ਼ਰ ਉਸਦੇ ਕੋਲ ਹੀ ਖੜ੍ਹੇ ਅਰਦਾਸ ਕਰ ਰਹੇ ਇੱਕ ਸਰਦਾਰ ਮੁੰਡੇ ਨਾਲ ਮਿਲੀ ਤਾਂ ਉਹ ਅੱਖਾਂ ਬੰਦ ਕਰਕੇ ਅਰਦਾਸ ਕਰ ਰਿਹਾ ਸੀ, ਪਰ ਉਸਦੀ ਜੋਬਨ ਦੀਆਂ ਵੰਗਾਂ ਦੀ ਖਣਕ ਨਾਲ ਅੱਖ ਖੁੱਲ੍ਹ ਗਈ। ਦੋਵਾਂ ਦੀਆਂ ਜਦ ਨਜ਼ਰਾਂ ਮਿਲੀਆਂ ਤਾਂ ਜੋਬਨ ਨੇ ਫਟਾਫਟ ਆਪਣੀ ਅੱਖ ਨੀਵੀਂ ਕੀਤੀ ਤੇ ਬਾਹਰ ਆ ਗਈ। ਫਿਰ ਜੋਤ ਉਸ ਨੂੰ ਆਪਣੇ ਨਾਲ ਲੈ ਕੇ ਆਪਣੇ ਕਮਰੇ ਵੱਲ ਨੂੰ ਚੱਲ ਪਈ। ਜਦੋਂ ਉਹ ਦੋਵੇਂ ਆਪਣੇ ਕਮਰੇ 'ਚ ਬੈਠੀਆਂ ਸਨ ਤਾਂ ਕੁਝ ਦੇਰ ਬਾਅਦ ਉਹੀ ਮੁੰਡਾ ਜੋਤ ਨੂੰ ਚਾਹ ਨਾਲ ਪਕੌੜੇ ਫੜਾਉਣ ਆਇਆ।
ਜਦ ਜੋਬਨ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਮੁੰਡਾ ਖੜ੍ਹਾ ਦੇਖ ਕੇ ਜਲਦੀ ਨਾਲ ਫੇਰ ਦਰਵਾਜ਼ਾ ਬੰਦ ਕਰ ਦਿੱਤਾ ਤੇ ਭੱਜ ਕੇ ਆਪਣੀ ਚੁੰਨੀ ਬੈੱਡ ਤੋਂ ਚੱਕ ਕੇ ਸਿਰ ਉੱਤੇ ਲਈ। ਜਦ ਫਿਰ ਆ ਕੇ ਉਸਨੇ ਦੁਬਾਰਾ ਦਰਵਾਜ਼ਾ ਖੋਲ੍ਹਿਆ ਤਾਂ ਜੋਬਨ ਨੂੰ ਦੇਖ ਕੇ ਉਹ ਮੁੰਡਾ ਕਹਿਣ ਲੱਗਾ, "ਆ ਜੀ ਚਾਹ ਤੇ ਪਕੌੜੇ, ਜੋਤ ਭੈਣ ਨੇ ਮੰਗਵਾਏ ਸਨ।" ਫਿਰ ਜੋਬਨ ਨੇ ਉਸਦੇ ਹੱਥੋਂ ਚਾਹ ਤੇ ਪਕੌੜਿਆਂ ਦੀ ਪਲੇਟ ਫੜੀ ਤੇ ਧੰਨਵਾਦ ਕਹਿ ਕੇ ਦਰਵਾਜ਼ਾ ਬੰਦ ਕਰ ਦਿੱਤਾ। ਚਾਹ ਤੇ ਪਕੌੜੇ ਲਿਆ ਕੇ ਟੇਬਲ ਤੇ ਰੱਖਦੀ ਹੋਈ ਜੋਬਨ ਕਹਿਣ ਲੱਗੀ, "ਨੀ ਜੋਤ, ਆਹ ਮੁੰਡਾ ਕੌਣ ਆ ਜੋ ਹੁਣੇ ਮੈਨੂੰ ਚਾਹ ਫੜਾ ਕੇ ਗਿਆ ਆ? ਪਹਿਲਾਂ ਤਾਂ ਇਸ ਨੂੰ ਕਦੇ ਨਹੀਂ ਦੇਖਿਆ।" ਜੋਤ, "ਕੌਣ ਮੁੰਡਾ? ਤੂੰ ਕਿਤੇ ਉਹ ਕਾਲੀ ਪੱਗ ਵਾਲੇ ਮੁੰਡੇ ਦੀ ਤਾਂ ਨਹੀਂ ਗੱਲ ਕਰ ਰਹੀ ਹੈ ਨਾ?" ਜੋਬਨ, "ਹਾਂ ਉਹੀ, ਉਸਨੇ ਕਾਲੀ ਪੱਗ ਬੰਨ੍ਹੀ ਆ।" ਜੋਤ, "ਉਹ ਤਾਂ ਮੇਰੀ ਮਾਸੀ ਦਾ ਮੁੰਡਾ ਆ, ਉਸਦਾ ਨਾਮ ਆ ਗੁਰਪ੍ਰੀਤ। ਪਤਾ ਪੂਰੇ 15 ਸਾਲਾਂ ਬਾਅਦ ਅਮਰੀਕਾ ਤੋਂ ਪੰਜਾਬ ਆਇਆ ਆ। ਆਖਰੀ ਵਾਰ ਮੈਂ ਜਦ ਇਸ ਨੂੰ ਦੇਖਿਆ ਸੀ ਨਾ, ਤਾਂ ਮੇਰੇ ਤੋਂ ਵੀ ਇਹ ਅੱਧਾ ਹੁੰਦਾ ਸੀ। ਹੁਣ ਦੇਖ ਲਾ, ਖੰਭੇ ਜਿੰਨਾ ਲੰਬਾ ਹੋ ਗਿਆ ਆ। ਚਲ ਤੂੰ ਹੁਣ ਪਹਿਲਾਂ ਪਕੌੜੇ ਖਾ, ਨਹੀਂ ਫਿਰ ਠੰਡੇ ਹੋ ਜਾਣੇ ਆ। ਫਿਰ ਆਪਾਂ ਵੀਰੇ ਨੂੰ ਵਟਣਾ ਲਗਾਉਣ ਦੀ ਵੀ ਤਿਆਰੀ ਕਰਨੀ ਆ।" ਚਾਹ ਪਾਣੀ ਪੀ ਕੇ ਉਹ ਦੋਵੇਂ ਵਟਣੇ ਦੀ ਤਿਆਰੀ ਕਰਨ ਲਈ ਰਸੋਈ 'ਚ ਚਲੀਆਂ ਗਈਆਂ। ਫਿਰ ਬਾਅਦ ਵਿੱਚ ਪਾਠ ਦੀ ਸਮਾਪਤੀ ਦੇ ਭੋਗ ਵੀ ਪਾ ਦਿੱਤੇ ਗਏ। ਜੋਤ ਤੇ ਜੋਬਨ ਦੋਨੇ ਆ ਕੇ ਬਾਬਾ ਜੀ ਤੋਂ ਪ੍ਰਸ਼ਾਦ ਲਿਆ ਤੇ ਫਿਰ ਆਪਣੇ ਕੰਮ 'ਚ ਰੁੱਝ ਗਈਆਂ। 11 ਕੁ ਵਜੇ ਜੋਤ ਦੇ ਭਰਾ ਜਿੰਦਰ ਨੂੰ ਵਟਣਾ ਲਾਉਣ ਲਈ ਵਿਹੜੇ 'ਚ ਫੱਟੇ ਤੇ ਬਿਠਾਇਆ ਗਿਆ। ਜੋਤ ਦੇ ਮੰਮੀ ਪਾਪਾ, ਆਂਢੀ ਗੁਆਂਢੀ ਤੇ ਸਭ ਰਿਸ਼ਤੇਦਾਰਾਂ ਨੇ ਜਿੰਦਰ ਨੂੰ ਵਟਣਾ ਮਲਿਆ। ਗੁਰਪ੍ਰੀਤ ਇੱਕ ਸਾਈਡ ਤੇ ਖੜ੍ਹਾ ਇਹ ਸਭ ਦੇਖ ਰਿਹਾ ਸੀ। ਜਦ ਜੋਤ ਤੇ ਜੋਬਨ ਨੇ ਜਿੰਦਰ ਦੇ ਵਟਣਾ ਮਲਿਆ ਤਾਂ ਜੋਬਨ ਦੀ ਨਜ਼ਰ ਸਾਹਮਣੇ ਖੜ੍ਹੇ ਗੁਰਪ੍ਰੀਤ ਤੇ ਪਈ। ਉਹ ਖੜ੍ਹਾ ਸਿਰ ਉੱਤੇ ਚੁੰਨੀ ਲੈ ਕੇ ਬੈਠੇ ਜੋਬਨ ਨੂੰ ਦੇਖ ਰਿਹਾ ਸੀ। ਵਟਣਾ ਮਲਣ ਤੋਂ ਬਾਅਦ ਫਿਰ ਜੋਤ ਨੇ ਚੌਂਕਾ ਪੂਰਾ ਕੀਤਾ। ਫਿਰ ਉਸ ਤੋਂ ਬਾਅਦ ਜੋਬਨ ਜਿੱਧਰ ਦੁਪਹਿਰ ਦੀ ਰੋਟੀ ਵੀ ਬਣ ਰਹੀ ਸੀ, ਉੱਧਰ ਜਾ ਕੇ ਆਪਣੀ ਬੇਬੇ ਨਾਲ ਰੋਟੀਆਂ ਬਣਾਉਣ ਦਾ ਕੰਮ ਕਰਨ ਲੱਗੇ। ਰੋਟੀ ਪਾਣੀ ਦਾ ਸਾਰਾ ਕੰਮ ਦੇਖਣ ਦੀ ਜ਼ਿੰਮੇਵਾਰੀ ਗੁਰਪ੍ਰੀਤ ਦੀ ਲੱਗੀ ਹੋਈ ਸੀ। ਉਹ ਵੇਟਰਾਂ ਕੋਲ ਖੜ੍ਹਾ ਸਾਰਾ ਕੰਮ ਦੇਖ ਰਿਹਾ ਸੀ ਕਿ ਕੋਈ ਚੀਜ਼ ਘੱਟ ਨਾ ਜਾਵੇ। ਪਿੰਡ ਵਾਲੇ ਤੇ ਰਿਸ਼ਤੇਦਾਰ ਸਾਰੇ ਰੋਟੀ ਪਾਣੀ ਖਾ ਰਹੇ ਸਨ। ਜਦ ਗੁਰਪ੍ਰੀਤ ਨੇ ਦੇਖਿਆ ਰੋਟੀਆਂ ਵਾਲੇ ਬਰਤਨ 'ਚ ਰੋਟੀਆਂ ਖਤਮ ਹਨ, ਤਾਂ ਉਹ ਕਿਸੇ ਵੇਟਰ ਦਾ ਇੰਤਜ਼ਾਰ ਕਰਨ ਦੀ ਬਜਾਏ ਆਪ ਹੀ ਥਾਲ ਲੈ ਕੇ ਰੋਟੀਆਂ ਲੈਣ ਲਈ ਚਲਾ ਗਿਆ।
ਉਸਨੇ ਜਦ ਆ ਕੇ ਰੋਟੀਆਂ ਬਣਾਉਣ ਵਾਲੀਆਂ ਬੁੜੀਆਂ ਕੋਲ ਆ ਕੇ ਰੋਟੀਆਂ ਦੇਣ ਲਈ ਕਿਹਾ ਤਾਂ ਜੋਬਨ ਨੇ ਹੱਸਦੇ ਹੋਏ ਨੇ ਜਦ ਪਿੱਛੇ ਮੁੜ ਕੇ ਦੇਖਿਆ ਤਾਂ ਆਪਣੇ ਪਿੱਛੇ ਗੁਰਪ੍ਰੀਤ ਨੂੰ ਖੜ੍ਹਾ ਦੇਖ ਕੇ ਇੱਕਦਮ ਚੁੱਪ ਹੋ ਗਈ ਤੇ ਕਹਿਣ ਲੱਗੀ, "ਇੱਕ ਮਿੰਟ ਜੀ, ਮੈਂ ਦਿੰਨੀ ਆਂ।" ਗੁਰਪ੍ਰੀਤ ਉਸਦੀ ਗੱਲ ਸੁਣ ਕੇ ਕਹਿਣ ਲੱਗਾ, "ਨਹੀਂ ਨਹੀਂ ਜੀ, ਤੁਸੀਂ ਬਣਾਓ ਰੋਟੀਆਂ।" ਕਹਿ ਜਦ ਉਹ ਰੋਟੀਆਂ ਚੱਕਣ ਲੱਗਾ ਤਾਂ ਉਸਦਾ ਹੱਥ ਜੋਬਨ ਦੇ ਹੱਥ ਨਾਲ ਖਹਿ ਗਿਆ। ਇਹ ਦੇਖ ਕੇ ਜੋਬਨ ਘੂਰ ਕੇ ਉਸਦੇ ਵੱਲ ਦੇਖਣ ਲੱਗੀ ਤੇ ਉਹ ਰੋਟੀਆਂ ਲੈ ਕੇ ਚੁੱਪ ਕਰਕੇ ਉੱਥੋਂ ਚਲਾ ਗਿਆ।
ਇੰਨੇ ਨੂੰ ਜੋਤ ਜੋਬਨ ਨੂੰ ਲੱਭਦੀ ਹੋਈ ਉੱਥੇ ਆ ਕੇ ਉਸ ਨੂੰ ਕਹਿਣ ਲੱਗੀ, ਲੈ ਮੈਂ ਤੈਨੂੰ ਸਾਰੇ ਘਰ 'ਚ ਲੱਭ ਰਹੀ ਹਾਂ, ਤੂੰ ਇੱਥੇ ਬੈਠੀ ਰੋਟੀਆਂ ਬਣਾ ਰਹੀ ਏਂ, ਚੱਲ ਆ ਜਾ, ਮੈਨੂੰ ਤੇਰੇ ਨਾਲ ਕੰਮ ਏ। ਜੋਬਨ, ਬਸ ਆਹ ਚਾਰ ਕੁ ਪੀੜੇ ਰਹਿ ਗਏ ਆ, ਮੈਂ ਫੇਰ ਆਈ। ਜੋਤ, ਲੈ ਤਾਈ ਆਹ ਕੀ ਆ, ਇਸ ਨੂੰ ਕੁਝ ਸਮਝਾਓ। ਫਿਰ ਜੋਬਨ ਦੀ ਮੰਮੀ ਉਸ ਨੂੰ ਕਹਿਣ ਲੱਗੀ, ਜੋਬਨ ਜਾ ਧੀਏ, ਤੁਸੀਂ ਜਾਓ, ਹੱਸੋ ਖੇਡੋ, ਮੌਜਾਂ ਕਰੋ, ਇਹ ਕੰਮ ਤਾਂ ਸਾਡੇ ਬੁੜੀਆਂ ਦੇ ਕਰਨੇ ਵਾਲੇ ਆ, ਅਸੀਂ ਆਪੇ ਬਣਾ ਲੈਣੀਆਂ ਆ। ਫਿਰ ਜੋਤ ਜੋਬਨ ਨੂੰ ਉਠਾ ਕੇ ਆਪਣੇ ਨਾਲ ਕਮਰੇ 'ਚ ਆ ਕੇ ਕਹਿਣ ਲੱਗੀ, ਜੋਬਨ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਸ਼ਾਮ ਨੂੰ ਕਿਹੜਾ ਸੂਟ ਪਾਵਾਂ? ਜੋਬਨ, ਸਾਰੇ ਹੀ ਸੋਹਣੇ ਆ, ਜਿਹੜੇ ਮਰਜ਼ੀ ਪਾ ਲਾ। ਜੋਤ, ਫਿਰ ਵੀ
ਤੂੰ ਦੱਸ ਨਾ ਕਿਹੜਾ ਪਾਵਾਂ? ਜੋਬਨ, ਤੂੰ ਆਹ ਪਾ ਲਾ, ਕਾਲੇ ਤੇਰੇ ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ। ਜੋਤ, ਮੈਂ ਵੀ ਇਹੀ ਸੋਚ ਰਹੀ ਸੀ, ਚੱਲ ਹੁਣ ਆਪਾਂ ਪਹਿਲਾਂ ਜਾ ਕੇ ਰੋਟੀ ਖਾਈਏ, ਮੈਨੂੰ ਤਾਂ ਸੱਚੀ ਬਹੁਤ ਭੁੱਖ ਲੱਗੀ ਆ। ਜਦ ਉਹ ਦੋਵੇਂ ਰੋਟੀ ਖਾਣ ਆਈਆਂ ਤਾਂ ਉੱਥੇ ਭੀੜ ਦੇਖ ਕੇ ਜੋਤ ਕਹਿਣ ਲੱਗੀ, ਹਾਏ ਹੁਣ ਆਪਾਂ ਕਿਵੇਂ ਰੋਟੀ ਖਾਵਾਂਗੀਆਂ, ਇੱਥੇ ਤਾਂ ਰਸ਼ ਹੀ ਬੜਾ ਆ। ਇੰਨੇ ਨੂੰ ਉਸਦੀ ਨਜ਼ਰ ਗੁਰਪ੍ਰੀਤ 'ਤੇ ਪਈ। ਜੋਤ ਨੇ ਫਿਰ ਉਸ ਨੂੰ ਗੁਰਪ੍ਰੀਤ ਵੀਰੇ ਕਹਿ ਕੇ ਆਪਣੇ ਕੋਲ ਬੁਲਾਉਣ ਲੱਗੀ। ਜਦ ਗੁਰਪ੍ਰੀਤ ਨੇ ਜੋਤ ਨੂੰ ਉਸ ਨੂੰ ਬੁਲਾਉਂਦੇ ਹੋਏ ਸੁਣਿਆ ਤਾਂ ਉਹ ਉਸ ਦੇ ਕੋਲ ਆ ਕੇ ਕਹਿਣ ਲੱਗਾ, ਕੀ ਹੋਇਆ ਜੋਤ, ਕੁਝ ਚਾਹੀਦਾ ਸੀ? ਜੋਤ, ਵੀਰੇ ਮੈਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਰੋਟੀ ਪਾ ਕੇ ਲਿਆ ਦੋਗੇ? ਗੁਰਪ੍ਰੀਤ, ਤੂੰ ਰੁਕ, ਮੈਂ ਹੁਣੇ ਇੱਕ ਪਲੇਟ ਰੋਟੀ ਪਾ ਕੇ ਲੈ ਆਇਆ। ਜੋਤ, ਵੀਰੇ ਇੱਕ ਨਹੀਂ ਦੋ। ਫਿਰ ਉਹ ਜੋਬਨ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ, ਵੀਰੇ ਸਾਡੇ ਦੋਨਾਂ ਦੇ ਬੈਠਣ ਲਈ ਕੁਰਸੀਆਂ ਦਾ ਵੀ ਇੰਤਜ਼ਾਮ ਕਰ ਦਿਓਗੇ? ਤੁਸੀਂ 2 ਮਿੰਟ ਰੁਕੋ, ਮੈਂ ਹੁਣੇ ਕਰਦਾ ਇੰਤਜ਼ਾਮ, ਕਹਿ ਕੇ ਗੁਰਪ੍ਰੀਤ ਵੇਟਰ ਕੋਲ ਜਾ ਕੇ ਉਸ ਨੂੰ ਕਹਿਣ ਲੱਗਾ। ਕੁਝ ਦੇਰ ਬਾਅਦ ਉਹਨਾਂ ਦੋਨਾਂ ਦੇ ਬੈਠਣ ਲਈ ਗੁਰਪ੍ਰੀਤ ਨੇ ਇੱਕ ਸਾਈਡ 'ਤੇ ਕੁਰਸੀਆਂ ਲਗਵਾ ਦਿੱਤੀਆਂ। ਫਿਰ ਜੋਤ ਤੇ ਜੋਬਨ ਦੋਨੇ ਬੈਠ ਗਈਆਂ ਤੇ ਕੁਝ ਦੇਰ ਬਾਅਦ ਗੁਰਪ੍ਰੀਤ ਖੁਦ ਉਹਨਾਂ ਲਈ ਰੋਟੀ ਪਾ ਕੇ ਲੈ ਆਇਆ। ਕੁਝ ਦੇਰ ਬਾਅਦ ਉਹ ਰੋਟੀ ਖਾ ਕੇ ਆਪਣੇ ਕਮਰੇ 'ਚ ਆ ਗਈਆਂ। ਦਿਨ ਢਲ ਗਿਆ ਤੇ ਸ਼ਾਮ ਹੋਈ। ਘਰ ਵਿੱਚ ਰਿਸ਼ਤੇਦਾਰਾਂ ਦੀਆਂ ਰੌਣਕਾਂ ਲੱਗਣ ਲੱਗ ਪਈਆਂ ਸਨ। 7:30 ਵਜੇ ਨੂੰ ਨਾਨਕ ਮੇਲ ਵੀ ਆ ਗਿਆ ਸੀ। ਨਾਨਕਿਆਂ ਤੇ ਦਾਦਕਿਆਂ ਨੇ ਖੂਬ ਬੋਲੀਆਂ ਪਾਈਆਂ ਤੇ ਨੱਚ-ਨੱਚ ਕੇ ਰੌਣਕਾਂ ਲਗਾਈਆਂ। ਉਸ ਤੋਂ ਬਾਅਦ ਨਾਨਕਾ ਮੇਲ ਵੱਲੋਂ ਲਿਆਂਦੇ ਗਏ ਸਮਾਨ ਦੀ ਦੇਖ ਦਿਖਾਈ ਕੀਤੀ ਗਈ। ਫਿਰ ਜਿੰਦਰ ਦੇ ਵਟਣਾ ਮਲ ਕੇ ਢੋਲ ਢਮੱਕੇ ਨਾਲ ਜਾਗੋ ਕੱਢੀ ਗਈ। ਜਾਗੋ ਵਿੱਚ ਜੋਤ ਤੇ ਜੋਬਨ ਸਾਰਿਆਂ ਤੋਂ ਦੋਨੋਂ ਅੱਗੇ ਹੋ ਨੱਚਣ ਲੱਗੀਆਂ ਸਨ। ਦੋਨੇ ਜਣੀਆਂ ਖੂਬ ਨੱਚੀਆਂ। ਜੋਤ ਦੇ ਮੰਮੀ ਪਾਪਾ, ਚਾਚੇ ਤਾਏ ਸਾਰੇ ਖੂਬ ਨੱਚ ਰਹੇ ਸਨ। ਜਦੋਂ ਬੋਲੀ ਪਾ ਕੇ ਜੋਤ ਤੇ ਜੋਬਨ ਨੱਚਦੀ ਸੀ ਤਾਂ ਸਾਰੇ ਹੀ ਉਹਨਾਂ ਵੱਲ ਹੀ ਦੇਖਦੇ ਸੀ। ਗੁਰਪ੍ਰੀਤ ਤਾਂ ਇੱਕ ਸਾਈਡ 'ਤੇ ਖੜ੍ਹਾ ਬਸ ਉਹਨਾਂ ਨੂੰ ਦੇਖ ਰਿਹਾ ਸੀ। ਜੋਬਨ ਨੇ ਨੱਚਦੀ ਨੇ ਇਹ ਗੱਲ ਕਈ ਵਾਰੀ ਨੋਟ ਕੀਤੀ ਕਿ ਗੁਰਪ੍ਰੀਤ ਖੜ੍ਹਾ ਉਸ ਨੂੰ ਹੀ ਦੇਖ ਰਿਹਾ ਹੈ।
ਜਾਗੋ ਕੱਢਣ ਤੋਂ ਬਾਅਦ ਸਾਰੇ ਰੋਟੀ ਖਾ ਪੀ ਕੇ ਫਿਰ ਨੱਚਣ ਟੱਪਣ ਲਈ ਡੀਜੇ ਤੇ ਆ ਗਏ। ਇੱਕ ਪਾਸੇ ਮੁੰਡੇ ਨੱਚ ਰਹੇ ਸੀ ਤੇ ਇੱਕ ਪਾਸੇ ਕੁੜੀਆਂ, ਪਰ ਸਭ ਦੀ ਅੱਖ ਜੋਤ ਤੇ ਜੋਬਨ ਤੇ ਸੀ। ਦੋਵਾਂ ਨੇ ਜਦ ਗਿੱਧੇ ਦੇ ਵਿੱਚ ਗੇੜਾ ਦਿੱਤਾ ਤਾਂ ਸਾਰਿਆਂ ਨੇ ਹੂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਫਿਰ ਜਦ ਜੋਤ ਨੇ ਗੁਰਪ੍ਰੀਤ ਨੂੰ ਸਾਈਡ ਤੇ ਖੜ੍ਹੇ ਨੂੰ ਉਸ ਦੀ ਬਾਂਹ ਫੜ ਕੇ ਉਸ ਨੂੰ ਆਪਣੇ ਨਾਲ ਨੱਚਣੇ ਲਈ ਲੈ ਕੇ ਆਂਦਾ ਤਾਂ ਉਹ ਕੁਝ ਦੇਰ ਤੱਕ ਖੜ੍ਹਾ ਉਹਨਾਂ ਨੂੰ ਦੇਖਦਾ ਰਿਹਾ ਤੇ ਫਿਰ ਜਾ ਕੇ ਇੱਕ ਸਾਈਡ ਤੇ ਖੜ੍ਹਾ ਹੋ ਗਿਆ। ਦੇਰ ਰਾਤ ਤੱਕ ਸਭ ਨੱਚਦੇ ਟੱਪਦੇ ਰਹੇ। ਫਿਰ ਜਦ 12 ਕੁ ਵਜੇ ਡੀਜੇ ਬੰਦ ਹੋ ਗਿਆ ਤਾਂ ਜੋਬਨ ਜੋਤ ਨੂੰ ਲੱਭਣ ਲੱਗ ਪਈ। ਜਦੋਂ ਉਹ ਉਸਦੇ ਕਮਰੇ 'ਚ ਆਈ ਤਾਂ ਉੱਥੇ ਉਸ ਨੂੰ ਬੈਠੀ ਦੇਖ ਕੇ ਕਹਿਣ ਲੱਗੀ, ਜੋਤ, ਮੈਨੂੰ ਘਰ ਤਾਂ ਛੱਡਣ ਆ ਜਾ, ਹੁਣ ਬਾਹਰ ਹਨੇਰਾ ਵੀ ਬਹੁਤ ਹੋ ਗਿਆ। ਜੋਤ, ਯਾਰ ਮੇਰਾ ਤਾਂ ਨੱਚ ਨੱਚ ਕੇ ਬੁਰਾ ਹਾਲ ਹੋ ਗਿਆ ਹੈ, ਤੂੰ ਮੇਰੇ ਨਾਲ ਬਾਹਰ ਆ, ਮੈਂ ਕਿਸੇ ਨੂੰ ਤੇਰੇ ਨਾਲ ਭੇਜ ਦਿੰਦੀ ਹਾਂ, ਉਹ ਤੈਨੂੰ ਘਰ ਛੱਡ ਆਊਗਾ। ਫਿਰ ਜਦੋਂ ਉਹ ਦੋਵੇਂ ਕਮਰੇ ਤੋਂ ਬਾਹਰ ਆ ਗਈਆਂ, ਆਸੇ-ਪਾਸੇ ਦੇਖਣ ਤੇ ਕੋਈ ਵੀ ਨਜ਼ਰ ਨਾ ਆਇਆ। ਕੁਝ ਦੇਰ ਬਾਅਦ ਉਹਨਾਂ ਨੂੰ ਬਾਹਰ ਨੂੰ ਗੁਰਪ੍ਰੀਤ ਜਾਂਦਿਆਂ ਹੋਇਆ ਨਜ਼ਰ ਆਇਆ ਤਾਂ ਜੋਤ ਨੇ ਉਸ ਨੂੰ ਆਵਾਜ਼ ਮਾਰ ਕੇ ਕੋਲ ਬੁਲਾਇਆ ਤੇ ਕਹਿਣ ਲੱਗੀ, ਵੀਰੇ ਤੁਸੀਂ ਜੋਬਨ ਨੂੰ ਉਸਦੇ ਘਰ ਛੱਡ ਆਉਂਗੇ? ਮੇਰੀ ਐਕਟਿਵਾ ਲੈ ਜਾਓ, ਇੱਕ ਮਿੰਟ ਮੈਂ ਚਾਬੀ ਲੈ ਕੇ ਆਈ। ਕਹਿ ਕੇ ਜੋਤ ਅੰਦਰ ਨੂੰ ਚਲੀ ਗਈ। ਜੋਬਨ ਸਿਰ ਤੇ ਚੁੰਨੀ ਲੈ ਕੇ ਸਿਰ ਝੁਕਾ ਕੇ ਖੜ੍ਹੀ ਸੀ। ਕੁਝ ਦੇਰ ਬਾਅਦ ਜੋਤ ਅੰਦਰੋਂ ਆਈ ਤੇ ਕਹਿਣ ਲੱਗੀ, ਵੀਰੇ ਚਾਬੀ ਤਾਂ ਮੈਨੂੰ ਲੱਭੀ ਹੀ ਨਹੀਂ, ਪਤਾ ਨਹੀਂ ਮੈਂ ਕਿੱਥੇ ਰੱਖ ਦਿੱਤੀ ਆ। ਫਿਰ ਤੁਸੀਂ ਉਸ ਦੀ ਗੱਲ ਸੁਣ ਕੇ ਗੁਰਪ੍ਰੀਤ ਕਹਿਣ ਲੱਗਾ, ਜੇ ਇਹਨਾਂ ਦਾ ਘਰ ਜ਼ਿਆਦਾ ਦੂਰ ਨਹੀਂ ਤਾਂ ਮੈਂ ਪੈਦਲ ਹੀ ਇਹਨਾਂ ਨੂੰ ਘਰ ਛੱਡ ਆਉਂਦਾ ਹਾਂ। ਜੋਤ, ਹਾਂ ਇਹ ਵੀ ਠੀਕ ਆ, ਜੋਬਨ ਤੂੰ ਜਾ ਵੀਰੇ ਨਾਲ ਚਲੀ ਜਾ, ਇਹ ਤੈਨੂੰ ਘਰ ਛੱਡ ਆਉਣਗੇ। ਫਿਰ ਜੋਬਨ ਤੇ ਗੁਰਪ੍ਰੀਤ ਦੋਵੇਂ ਹੀ ਪੈਦਲ ਜੋਬਨ ਦੇ ਘਰ ਵੱਲ ਨੂੰ ਚੱਲ ਪਏ। ਦੋਵੇਂ ਸੁੰਨਸਾਨ ਗਲੀ 'ਚ ਚੁੱਪਚਾਪ ਤੁਰੇ ਜਾ ਰਹੇ ਸੀ। ਚੰਨ ਚਾਨਣੀ ਰਾਤ ਸੀ, ਆਸਮਾਨ 'ਚ ਤਾਰੇ ਟਿਮਟਿਮਾ ਰਹੇ ਸਨ। ਕੁਝ ਦੇਰ ਬਾਅਦ ਗੁਰਪ੍ਰੀਤ ਹਿੰਮਤ ਜਿਹੀ ਕਰਕੇ ਕਹਿਣ ਲੱਗਾ, ਤੁਹਾਡਾ ਨਾਮ ਬਹੁਤ ਸੋਹਣਾ ਆ ਜੋਬਨ ਜੀ। ਜੋਬਨ ਉਸ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਹੀ ਤੁਰਦੀ ਰਹੀ। ਤਾਂ ਫਿਰ ਉਹ ਕਹਿਣ ਲੱਗਾ, ਤੁਸੀਂ ਨੱਚਦੇ ਵੀ ਬਹੁਤ ਸੋਹਣੇ ਹੋ ਜੀ। ਪਰ ਜੋਬਨ ਨੇ ਫਿਰ ਵੀ ਕੋਈ ਜਵਾਬ ਨਾ ਦਿੱਤਾ। ਉਸ ਤੋਂ ਬਾਅਦ ਗੁਰਪ੍ਰੀਤ ਕਹਿਣ ਲੱਗਾ, ਕੀ ਗੱਲ ਜੀ, ਤੁਸੀਂ ਮੇਰੇ ਨਾਲ ਗੁੱਸੇ ਹੋ? ਉਸ ਦੀ ਗੱਲ ਸੁਣ ਕੇ ਜੋਬਨ ਨੇ ਨਾ 'ਚ ਸਿਰ ਹਿਲਾਇਆ। ਤਾਂ ਫਿਰ ਕੀ ਗੱਲ ਆ, ਮੈਂ ਇਕੱਲਾ ਹੀ ਗੱਲਾਂ ਕਰੀ ਜਾ ਰਿਹਾ ਹਾਂ, ਤੁਸੀਂ ਹੋ ਕਿ ਕੋਈ ਜਵਾਬ ਹੀ ਨਹੀਂ ਦੇ ਰਹੇ। ਜੋਬਨ, ਨਹੀਂ ਉਹ ਗੱਲ ਨਹੀਂ ਆ, ਮੈਂ ਕਿਸ ਮੁੰਡੇ ਨਾਲ ਅੱਜ ਤੱਕ ਐਵੇਂ ਗੱਲ ਨਹੀਂ ਕੀਤੀ। ਗੁਰਪ੍ਰੀਤ, ਮੈਂ ਵੀ ਕਿਸੇ ਕੁੜੀ ਨਾਲ ਅੱਜ ਤੱਕ ਇੰਨੀ ਗੱਲਬਾਤ ਹੀ ਨਹੀਂ ਕੀਤੀ। ਕੰਮਾਂ ਕਾਰਾਂ ਦੇ ਚੱਕਰਾਂ 'ਚ ਐਸਾ ਫਸੇ ਕਿ ਕਦੇ ਜ਼ਿੰਦਗੀ ਨੇ ਇੰਨੀ ਵਿਹਲ ਹੀ ਨਹੀਂ ਹੁੰਦੀ। ਜੋਬਨ, ਅੱਛਾ ਜੀ, ਕੀ ਕੰਮ ਕਰਦੇ ਹੋ ਤੁਸੀਂ? ਗੁਰਪ੍ਰੀਤ, ਮੇਰਾ ਟਰਾਂਸਪੋਰਟ ਦਾ ਕੰਮ ਹੈ ਜੀ।
ਟਰੱਕਿੰਗ ਸਾਡਾ ਪੇਸ਼ਾ ਏ। ਜੋਬਨ, ਬਹੁਤ ਵਧੀਆ ਜੀ, ਪਰ ਤੁਸੀਂ ਮੈਨੂੰ ਇੱਕ ਗੱਲ ਸੱਚੋ ਸੱਚ ਦੱਸੋਗੇ? ਮੈਂ ਸਵੇਰ ਦੀ ਨੋਟ ਕਰ ਰਹੀ ਹਾਂ ਕਿ ਤੁਸੀਂ ਮੈਨੂੰ ਦੇਖ ਰਹੇ ਹੋ, ਇਹ ਸਭ ਕੀ ਚੱਲ ਰਿਹਾ ਆ? ਗੁਰਪ੍ਰੀਤ ਆਪਣੀ ਚੋਰੀ ਫੜੀ ਜਾਣ ਤੇ ਕਹਿਣ ਲੱਗਾ, ਮੈਂ ਤੁਹਾਨੂੰ ਦੇਖ ਰਿਹਾ ਸੀ? ਨਹੀਂ ਜੀ, ਤੁਹਾਨੂੰ ਸ਼ਾਇਦ ਕੋਈ ਵਹਿਮ ਹੋਇਆ ਆ। ਮੈਂ ਤਾਂ ਜੀ ਵਿਆਹ ਦਾ ਰੌਣਕ ਮੇਲਾ ਦੇਖ ਰਿਹਾ ਸੀ। ਹਾਂ, ਹੋ ਸਕਦਾ ਇਸ ਵਿਚਕਾਰ ਇੱਕ ਅੱਧੀ ਵਾਰੀ ਭੁਲੇਖੇ ਨਾਲ ਮੇਰੀ ਨਜ਼ਰ ਤੁਹਾਡੇ ਤੇ ਪੈ ਗਈ ਹੋਵੇ। ਜੋਬਨ, ਭੁਲੇਖਾ ਇੱਕ ਅੱਧੀ ਵਾਰੀ ਹੁੰਦਾ ਆ, ਜੋ ਵਾਰ-ਵਾਰ ਹੋਵੇ ਨਾ ਉਸਨੂੰ ਚੋਰੀ ਕਹਿੰਦੇ ਆ। ਸੱਚ-ਸੱਚ ਦੱਸੋ, ਕਿਉਂ ਦੇਖ ਰਹੇ ਸੀ ਮੇਰੇ ਵੱਲ? ਫਿਰ ਗੁਰਪ੍ਰੀਤ ਥੋੜ੍ਹੀ ਜਿਹੀ ਹਿੰਮਤ ਕਰਕੇ ਕਹਿਣ ਲੱਗਾ, ਸੱਚ ਦੱਸ ਜੀ, ਮੈਨੂੰ ਨਾ ਤੁਸੀਂ ਪਸੰਦ ਆ ਗਏ ਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਜੋਬਨ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਕਮਾਲ ਏ, ਤੁਸੀਂ ਮੈਨੂੰ ਅੱਜ ਹੀ ਦੇਖਿਆ ਆ, ਉਹ ਵੀ ਪਹਿਲੀ ਵਾਰੀ, ਤੇ ਤੁਹਾਨੂੰ ਮੇਰੇ ਨਾਲ ਪਿਆਰ ਵੀ ਹੋ ਗਿਆ ਏ। ਆਖਰ ਤੁਸੀਂ ਜਾਣਦੇ ਹੀ ਕੀ ਹੋ ਮੇਰੇ ਬਾਰੇ 'ਚ ਤੇ ਮੇਰੇ ਪਰਿਵਾਰ ਬਾਰੇ? ਗੁਰਪ੍ਰੀਤ, ਮੈਂ ਉਸ ਬਾਰੇ ਕੋਈ ਜਾਣਨਾ ਵੀ ਨਹੀਂ ਚਾਹੁੰਦਾ। ਮੈਂ ਬਸ ਇੰਨਾ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਪਸੰਦ ਹੋ। ਜੋਬਨ, ਸਰਦਾਰ ਜੀ ਸਿਆਣੇ ਬਣੋ, ਇਹ ਬਾਹਰਲਿਆਂ ਦਾ ਪਿਆਰ ਵਿਆਰ ਨਾ ਸਭ 2 ਦਿਨਾਂ ਦਾ ਹੀ ਚਾਅ ਹੁੰਦਾ ਆ, ਮਤਲਬ ਪੂਰਾ ਹੁੰਦੇ ਹੀ ਪਰਦੇਸੀ ਉਡਾਰੀ ਮਾਰ ਜਾਂਦੇ ਆ, ਮੁੜ ਕੇ ਫਿਰ ਵਾਪਸ ਵੀ ਨਹੀਂ ਦਿਖਦੇ। ਨਾਲੇ ਤੁਸੀਂ ਜਾਣਦੇ ਕੀ ਹੋ ਮੇਰੇ ਬਾਰੇ? ਮੈਂ ਇੱਕ ਗਰੀਬ ਜਿਹੇ ਮਜ਼ਦੂਰ ਬਾਪ ਦੀ ਮੈਂ ਧੀ ਹਾਂ। ਮੇਰੀ ਬੇਬੇ ਵਿਆਹ ਵਾਲੇ ਘਰ 'ਚ ਲਾਗੀ ਦਾ ਕੰਮ ਕਰ ਰਹੀ ਆ। ਮੇਰੇ ਆਹ ਹੱਥ ਪੈਰ ਦੇਖੇ ਨੇ ਤੁਸੀਂ? ਇਹਨਾਂ ਦਾਗ ਧੱਬਿਆਂ ਕਰਕੇ ਮੈਨੂੰ ਹੁਣ ਤੱਕ ਪਤਾ ਕਿੰਨੇ ਸਾਕ ਮੁੜ ਚੁੱਕੇ ਆ। ਕਿੱਥੇ ਅਸੀਂ ਕੁੱਲੀਆਂ 'ਚ ਰਹਿਣ ਵਾਲੇ ਤੇ ਕਿੱਥੇ ਤੁਸੀਂ ਮਹਿਲਾਂ ਵਾਲੇ ਅਮਰੀਕਾ ਦੇ PR ਬੰਦੇ। ਸਾਡੇ ਤਾਂ ਸਾਰੇ ਘਰ ਜਿੰਨਾ ਹੀ ਤੁਹਾਡਾ ਲਾਹ ਹੋਣਾ ਆ। ਵੈਸੇ ਵੀ ਸਾਡੀਆਂ ਜਾਤਾਂ ਅਲੱਗ ਨੇ, ਸੋ ਤੁਸੀਂ ਇਹ ਖਿਆਲ ਹੀ ਆਪਣੇ ਦਿਲੋਂ ਦਿਮਾਗ 'ਚੋਂ ਕੱਢ ਦਿਓ ਤਾਂ ਚੰਗਾ ਹੋਵੇਗਾ। ਘੁੰਮਣ ਫਿਰਨ ਆਏ ਹੋ, ਘੁੰਮੋ ਫਿਰੋ ਤੇ ਜਾਓ। ਇਹ ਪਿਆਰ ਕਰਨਾ ਸਾਡੇ ਗਰੀਬਾਂ ਦੇ ਵੱਸ ਦੀ ਖੇਡ ਨਹੀਂ ਆ। ਤੁਸੀਂ ਸ਼ਾਇਦ ਉਹ ਕਹਾਵਤ ਤਾਂ ਸੁਣੀ ਹੀ ਹੋਏਗੀ ਨਾ, ਖੂਹ ਦੀ ਇੱਟ ਚੁਬਾਰੇ ਨੂੰ ਨਹੀਂ ਲੱਗਦੀ ਹੁੰਦੀ। ਚੰਗਾ ਜੀ, ਮੇਰਾ ਘਰ ਆ ਗਿਆ, ਉਮੀਦ ਆ ਤੁਸੀਂ ਸਮਝ ਗਏ ਹੋਵੋਗੇ। ਬਾਕੀ ਮੈਨੂੰ ਘਰ ਤੱਕ ਛੱਡਣ ਲਈ ਸ਼ੁਕਰੀਆ। ਇੰਨਾ ਕਹਿ ਕੇ ਜੋਬਨ ਨੇ ਆਪਣੇ ਘਰ ਦਾ ਗੇਟ ਖੋਲ੍ਹਿਆ ਤੇ ਅੰਦਰ ਵੜ ਗਈ। ਗੁਰਪ੍ਰੀਤ, ਇੱਕ ਮਿੰਟ ਜੋਬਨ ਜੀ। ਇਸ ਤੇ ਜਦ ਜੋਬਨ ਨੇ ਮਾੜਾ ਜਿਹਾ ਦਰਵਾਜ਼ਾ ਖੋਲ੍ਹ ਕੇ ਆਪਣਾ ਸਿਰ ਬਾਹਰ ਕੱਢਿਆ ਤਾਂ ਉਹ ਕਹਿਣ ਲੱਗਾ, ਜੋਬਨ ਜੀ, ਕਹਿੰਦੇ ਆ ਪਿਆਰ ਤਾਂ ਇੱਕ ਵਾਰੀ ਹੀ ਹੁੰਦਾ ਆ, ਸੋ ਮੈਨੂੰ ਤਾਂ ਉਹ ਤੁਹਾਡੇ ਨਾਲ ਹੋ ਗਿਆ ਆ। ਤੁਸੀਂ ਵੀ ਬਸ ਹੁਣ ਦੇਖਦੇ ਜਾਓ, ਜੇ ਮੈਂ ਇਹ ਖੂਹ ਦੀ ਇੱਟ ਆਪਣੇ ਚੁਬਾਰੇ ਨੂੰ ਨਾ ਲਗਾਈ ਨਾ, ਤਾਂ ਮੈਂ ਵੀ ਆਪਣੇ ਬੇਬੇ ਬਾਪੂ ਦਾ ਪੁੱਤ ਨਹੀਂ। ਇੰਨਾ ਕਹਿ ਕੇ ਗੁਰਪ੍ਰੀਤ ਵਾਪਸ ਮੁੜ ਗਿਆ।
ਅਗਲੇ ਦਿਨ ਸਵੇਰੇ ਜੋਬਨ ਨੇ ਉੱਠ ਕੇ ਘਰ ਦੇ ਸਾਰੇ ਕੰਮ ਨਿਬੇੜੇ ਤੇ ਫਟਾਫਟ ਨਹਾ ਧੋ ਕੇ ਤਿਆਰ ਹੋ ਗਈ। 8 ਕੁ ਵਜੇ ਨੂੰ ਉਹ ਜੋਤ ਦੇ ਘਰ ਪਹੁੰਚ ਗਈ। ਜਦੋਂ ਉਹ ਉਸਦੇ ਕਮਰੇ 'ਚ ਆਈ ਤਾਂ ਜੋਤ ਸਾਰੇ ਕਮਰੇ 'ਚ ਖਲਾਰਾ ਪਾਈ ਬੈਠੀ ਸੀ। ਉਸ ਨੂੰ ਦੇਖ ਕੇ ਜੋਬਨ ਕਹਿਣ ਲੱਗੀ, ਜੋਤ, ਤੂੰ ਆਹ ਕੀ ਕੀਤਾ ਹੋਇਆ ਆ? ਇੰਨਾ ਖਲਾਰਾ ਕਿਉਂ ਪਾਇਆ ਆ? ਜੋਤ, ਮੈਂ ਜਦ ਨਹਾ ਧੋ ਕੇ ਤਿਆਰ ਹੋਣ ਲੱਗੀ ਤਾਂ ਮੈਨੂੰ ਮੇਰੀ ਮੇਕਅਪ ਕਿੱਟ ਹੀ ਨਹੀਂ ਮਿਲੀ। ਕਿਤੇ ਉਸ ਨੂੰ ਲੱਭਣ ਦੇ ਚੱਕਰ 'ਚ ਆਹ ਸਭ ਕੁਝ ਹੋ ਗਿਆ। ਜੋਬਨ, ਕਮਲੀਏ, ਭੁੱਲ ਗਈ? ਕੱਲ੍ਹ ਤੂੰ ਮੇਰੇ ਸਾਹਮਣੇ ਤਾਂ ਉਹ ਅਲਮਾਰੀ 'ਚ ਤਾਲਾ ਲਗਾ ਕੇ ਰੱਖੀ ਸੀ। ਜੋਤ, ਉਹ ਹਾਂ, ਮੈਂ ਤਾਂ ਸੱਚ ਭੁੱਲ ਹੀ ਗਈ। ਕਹਿ ਕੇ ਉਸਨੇ ਆਪਣੀ ਅਲਮਾਰੀ ਦੀ ਚਾਬੀ ਚੱਕੀ ਤੇ ਮੇਕਅਪ ਕਿੱਟ ਕੱਢ ਲਈ। ਫਿਰ ਜੋਤ ਸ਼ੀਸ਼ੇ ਮੂਹਰੇ ਬੈਠ ਕੇ ਤਿਆਰ ਹੋਣ ਲੱਗ ਪਈ। ਜੋਬਨ ਨੂੰ ਸੋਚਾਂ 'ਚ ਖੋਈ ਦੇਖ ਕੇ ਜੋਤ ਕਹਿਣ ਲੱਗੀ, ਹੁਣ ਤੈਨੂੰ ਕੀ ਹੋਇਆ? ਤੂੰ ਕਿਸ ਦੀਆਂ ਸੋਚਾਂ 'ਚ ਖੋਈ ਏਂ? ਜੋਬਨ, ਮੈਂ ਤੈਨੂੰ ਗੱਲ ਕਿਵੇਂ ਦੱਸਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ। ਜੋਤ, ਲੈ ਬੋਲ ਕੇ ਦੱਸ, ਹੋਰ ਕਿਵੇਂ ਦੱਸੇਂਗੀ? ਫਿਰ ਜੋਬਨ ਕਹਿਣ ਲੱਗੀ, ਦੇਖ ਜੋਤ, ਤੂੰ ਮੈਨੂੰ ਗਲਤ ਨਾ ਸਮਝੀਂ, ਮੈਨੂੰ ਨਾ ਇਸੇ ਬਾਰੇ ਕੁਝ ਪਤਾ ਵੀ ਨਹੀਂ ਆ। ਜੋਤ, ਪਰ ਗੱਲ ਤਾਂ ਦੱਸ, ਹੋਇਆ ਕੀ ਆ? ਜੋਬਨ, ਰਾਤੀ ਜਦ ਤੇਰਾ ਵੀਰ ਮੈਨੂੰ ਘਰ ਛੱਡਣ ਆਇਆ ਸੀ ਤਾਂ ਉਹ ਮੈਨੂੰ ਕਹਿ ਰਿਹਾ ਸੀ ਕਿ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਏ। ਕਹਿ ਕੇ ਫਿਰ ਜੋਬਨ ਨੇ ਸਾਰੀ ਗੱਲ ਜੋਤ ਨੂੰ ਦੱਸੀ। ਉਸੇ ਗੱਲ ਸੁਣ ਕੇ ਜੋਤ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।